ਇੱਕ ਵਾਰ ਦੀ ਗੱਲ ਹੈ ਕਿ ਸ੍ਰੀ guru gobind singh ji ਦਰਬਾਰ ਲਾਈ ਬੈਠੇ ਸਨ। ਆਪ ਜੀ ਨੇ ਅਚਾਨਕ ਸਾਹਮਣੇ ਬੈਠੇ ਸਿੱਖਾਂ ਨੂੰ ਸਵਾਲ ਕੀਤਾ, “ਭਾਈ ਸਿੱਖ ! ਜਿਸ ਸਮੇਂ bhagat kabir ji ਹੋਏ, ਉਸ ਸਮੇਂ ਇਸ ਦੇਸ਼ ਦਾ ਰਾਜਾ ਕੌਣ ਸੀ?” ਸਿੱਖਾਂ ਵਿੱਚੋਂ ਕੋਈ ਵੀ ਇਸ ਪ੍ਰਸ਼ਨ ਦਾ ਉੱਤਰ ਨਹੀਂ ਦੇ ਸਕਿਆ। ਸਿੱਖ ਉਦਾਸ ਹੋ ਗਏ ਕਿ ਗੁਰੂ ਜੀ ਦੇ ਪ੍ਰਸ਼ਨ ਦਾ ਉੱਤਰ ਨਹੀਂ ਦੇ ਸਕੇ। ਸਿੱਖਾਂ ਦੀ ਹੈਰਾਨੀ ਦੇਖਣ ਯੋਗ ਸੀ ਜਦੋਂ ਗੁਰੂ ਜੀ ਨੇ ਉੱਤਰ ਨਾ ਦੇ ਸਕਣ ਦੀ ਗੱਲ ’ਤੇ ਬਹੁਤ ਖੁਸ਼ੀ ਪ੍ਰਗਟ ਕੀਤੀ। ਗੁਰੂ ਜੀ ਨੇ ਆਖਿਆ, “ਦੇਖੋ ਭਾਈ, ਉਸ ਬਾਦਸ਼ਾਹ ਨੂੰ ਕੋਈ ਨਹੀਂ ਜਾਣਦਾ, ਜਿਸ ਦੇ ਨਾਲ ਲੱਖਾਂ ਘੋੜੇ ਚੱਲਦੇ ਸਨ, ਵੱਡਾ ਲਸ਼ਕਰ ਹੁੰਦਾ ਸੀ। ਪਰ bhagat kabir ji ਨੂੰ ਸਾਰੇ ਜਾਣਦੇ ਹਨ, ਭਾਵੇਂ ਉਹ ਦੁਨਿਆਵੀ ਤੌਰ ‘ਤੇ ਬੜੇ ਗਰੀਬ ਸਨ। ਉਹ ਪਰਮਾਤਮਾ ਦੀ ਭਗਤੀ ਕਰਦੇ ਸਨ ਅਤੇ ਖ਼ਲਕਤ ਦੀ ਸੇਵਾ ਕਰਦੇ ਸਨ। ਇਸ ਲਈ ਰਿਆਸਤਾਂ ਦੇ ਮਾਲਕ ਅਸਲ ਵਿੱਚ ਮਹਾਨ ਨਹੀਂ ਹੁੰਦੇ। ਅਸਲੀ ਮਹਾਨ ਤਾਂ bhagat kabir ji ਵਰਗੇ ਹੁੰਦੇ ਹਨ, ਜਿਹੜੇ ਮਾਨਵਤਾ ਦੀ ਸੇਵਾ ਕਰਦੇ ਹਨ ਅਤੇ ਪ੍ਰਭੂ ਗੁਣ ਗਾਉਂਦੇ ਹਨ। ਸੱਚਮੁੱਚ ਹੀ ਮਹਾਨਤਾ ਗੁਣਾਂ ਕਰਕੇ ਹੁੰਦੀ ਹੈ, ਦੌਲਤ ਕਰਕੇ ਨਹੀਂ। ਦੌਲਤ ਦੀ ਮਹਾਨਤਾ ਆਰਜੀ ਹੈ ਅਤੇ ਉਹ ਬੰਦੇ ਦੇ ਨਾਲ ਹੀ ਖ਼ਤਮ ਹੋ ਜਾਂਦੀ ਹੈ। ਤਾਕਤ ਅਤੇ ਹਕੂਮਤ ਦੀ ਮਹਾਨਤਾ ਵੀ ਆਰਜੀ ਹੈ, ਉਹ ਵੀ ਬੰਦੇ ਦੇ ਨਾਲ ਹੀ ਖ਼ਤਮ ਹੋ ਜਾਂਦੀ ਹੈ। ਗੁਣਾਂ ਦੀ, ਸੱਚਾਈ ਦੀ, ਭਗਤੀ ਦੀ ਮਹਾਨਤਾ ਅਮਰ ਹੈ ਅਤੇ ਇਹ ਬੰਦੇ ਦੇ ਜਾਣ ਤੋਂ ਬਾਅਦ ਵੀ ਕਾਇਮ ਰਹਿੰਦੀ ਹੈ।